ਦੱਸ ਦਈਏ, ਪਠਾਨਕੋਟ ਵਿਖੇ ਇੱਕ ਸਕੂਟਰ ਸਵਾਰ ਵਿਅਕਤੀ ਜੋ ਕਿ ਕਾਲੀ ਮਾਤਾ ਮੰਦਰ ਰੋਡ ਤੇ ਮੱਥਾ ਟੇਕਣ ਜਾ ਰਿਹਾ ਸੀ, ਉਸ ਨੂੰ ਇੱਕ ਪਿਕਅਪ ਟਰੱਕ ਨੇ ਜਿਹੜਾ ਹੈ ਟੱਕਰ ਮਾਰ ਦਿੱਤੀ ਹੈ ਤੇ ਇਸ ਹਾਦਸੇ ਵਿੱਚ ਪਟੇਲ ਚੌਂਕ ਨਿਵਾਸੀ ਅਤੇ ਸੀਨੀਅਰ ਭਾਜਪਾ ਨੇਤਾ ਵਿਸ਼ਵਾ ਮਹਾਜਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਪਿਕਅਪ ਟਰੱਕ ਦਾ ਡਰਾਈਵਰ ਜਿਹੜਾ ਹੈ ਮੌਕੇ ਤੇ ਗੱਡੀ ਛੱਡ ਕੇ ਫਰਾਰ ਹੋ ਗਿਆ ਹੈ। ਤੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਵਿਸ਼ਵਾ ਮਹਾਜਨ ਮੰਗਲਵਾਰ ਸਵੇਰੇ ਆਮ ਵਾਂਗ ਮੱਥਾ ਟੇਕਣ ਦੇ ਲਈ ਆਪਣੇ ਸਕੂਟਰ ਤੇ ਘਰੋਂ ਨਿਕਲਿਆ ਸੀ ਤੇ ਜਿਵੇਂ ਹੀ ਕਾਲੀ ਮਾਤਾ ਮੰਦਰ ਰੋਡ ਤੇ ਪਹੁੰਚਿਆ, ਅਚਾਨਕ ਉਸ ਨੂੰ ਪਿੱਛੇ ਤੋਂ ਆ ਰਹੇ ਇੱਕ ਪਿਕਅਪ ਨੇ ਟੱਕਰ ਮਾਰ ਦਿੱਤੀ ਤੇ ਉਹ ਸਕੂਟਰ ਤੋਂ ਡਿੱਗ ਪਿਆ ਤੇ ਗੰਭੀਰ ਸੱਟਾਂ ਲੱਗਣ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਅੱਜ ਸਵੇਰੇ ਤਕਰੀਬਨ ਪੰਜ ਸਾਢੇ ਪੰਜ ਵਜੇ ਸਾਡੇ ਬਹੁਤ ਹੀ ਨੇਕਦਿਲ ਇਨਸਾਨ, ਭਾਰਤੀ ਜਨਤਾ ਪਾਰਟੀ ਦੇ ਪ੍ਰਮੁੱਖ ਕਾਰਜਕਰਤਾ ਵਿਸ਼ਵਾ ਮਹਾਜਨ ਜੀ, ਜਿਨ੍ਹਾਂ ਦਾ ਐਕਸੀਡੈਂਟ ਹੋਣ ਨਾਲ ਉਹਨਾਂ ਦਾ ਮੌਕੇ ਤੇ ਦੇਹਾਂਤ ਹੋ ਗਿਆ। ਜਿੱਥੇ ਹੀ ਭਾਰਤੀ ਜਨਤਾ ਪਾਰਟੀ ਨੂੰ ਨੁਕਸਾਨ ਹੋਇਆ, ਇੱਕ ਬਹੁਤ ਹੀ ਉੱਘੇ ਤੌਰ ਤੇ ਵਪਾਰੀ ਸੀ ਜਿਹੜੇ ਉਹ ਪਠਾਨਕੋਟ ਦੇ, ਮਿਲਣਸਾਰ, ਹਰ ਇੱਕ ਨੂੰ ਮਿਲਣਾ, ਹਰ ਇੱਕ ਦੇ ਸੁੱਖ ਦੁੱਖ ਦੇ ਵਿੱਚ ਸ਼ਾਮਿਲ ਹੋਣਾ, ਮੈਂ ਸਮਝਦਾ ਪਠਾਨਕੋਟ ਨੂੰ ਇੱਕ ਬਹੁਤ ਵੱਡੀ ਜਿਹੜੀ ਹੈ ਸ਼ਤੀ ਪਹੁੰਚ।
ਦੱਸ ਦਈਏ, ਪਠਾਨਕੋਟ ਵਿਖੇ ਇੱਕ ਸਕੂਟਰ ਸਵਾਰ ਵਿਅਕਤੀ ਜੋ ਕਿ ਕਾਲੀ ਮਾਤਾ ਮੰਦਰ ਰੋਡ ਤੇ ਮੱਥਾ ਟੇਕਣ ਜਾ ਰਿਹਾ ਸੀ, ਉਸ ਨੂੰ ਇੱਕ ਪਿਕਅਪ ਟਰੱਕ ਨੇ ਜਿਹੜਾ ਹੈ ਟੱਕਰ ਮਾਰ ਦਿੱਤੀ ਹੈ ਤੇ ਇਸ ਹਾਦਸੇ ਵਿੱਚ ਪਟੇਲ ਚੌਂਕ ਨਿਵਾਸੀ ਅਤੇ ਸੀਨੀਅਰ ਭਾਜਪਾ ਨੇਤਾ ਵਿਸ਼ਵਾ ਮਹਾਜਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਪਿਕਅਪ ਟਰੱਕ ਦਾ ਡਰਾਈਵਰ ਜਿਹੜਾ ਹੈ ਮੌਕੇ ਤੇ ਗੱਡੀ ਛੱਡ ਕੇ ਫਰਾਰ ਹੋ ਗਿਆ ਹੈ। ਤੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਵਿਸ਼ਵਾ ਮਹਾਜਨ ਮੰਗਲਵਾਰ ਸਵੇਰੇ ਆਮ ਵਾਂਗ ਮੱਥਾ ਟੇਕਣ ਦੇ ਲਈ ਆਪਣੇ ਸਕੂਟਰ ਤੇ ਘਰੋਂ ਨਿਕਲਿਆ ਸੀ ਤੇ ਜਿਵੇਂ ਹੀ ਕਾਲੀ ਮਾਤਾ ਮੰਦਰ ਰੋਡ ਤੇ ਪਹੁੰਚਿਆ, ਅਚਾਨਕ ਉਸ ਨੂੰ ਪਿੱਛੇ ਤੋਂ ਆ ਰਹੇ ਇੱਕ ਪਿਕਅਪ ਨੇ ਟੱਕਰ ਮਾਰ ਦਿੱਤੀ ਤੇ ਉਹ ਸਕੂਟਰ ਤੋਂ ਡਿੱਗ ਪਿਆ ਤੇ ਗੰਭੀਰ ਸੱਟਾਂ ਲੱਗਣ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਅੱਜ ਸਵੇਰੇ ਤਕਰੀਬਨ ਪੰਜ ਸਾਢੇ ਪੰਜ ਵਜੇ ਸਾਡੇ ਬਹੁਤ ਹੀ ਨੇਕਦਿਲ ਇਨਸਾਨ, ਭਾਰਤੀ ਜਨਤਾ ਪਾਰਟੀ ਦੇ ਪ੍ਰਮੁੱਖ ਕਾਰਜਕਰਤਾ ਵਿਸ਼ਵਾ ਮਹਾਜਨ ਜੀ, ਜਿਨ੍ਹਾਂ ਦਾ ਐਕਸੀਡੈਂਟ ਹੋਣ ਨਾਲ ਉਹਨਾਂ ਦਾ ਮੌਕੇ ਤੇ ਦੇਹਾਂਤ ਹੋ ਗਿਆ। ਜਿੱਥੇ ਹੀ ਭਾਰਤੀ ਜਨਤਾ ਪਾਰਟੀ ਨੂੰ ਨੁਕਸਾਨ ਹੋਇਆ, ਇੱਕ ਬਹੁਤ ਹੀ ਉੱਘੇ ਤੌਰ ਤੇ ਵਪਾਰੀ ਸੀ ਜਿਹੜੇ ਉਹ ਪਠਾਨਕੋਟ ਦੇ, ਮਿਲਣਸਾਰ, ਹਰ ਇੱਕ ਨੂੰ ਮਿਲਣਾ, ਹਰ ਇੱਕ ਦੇ ਸੁੱਖ ਦੁੱਖ ਦੇ ਵਿੱਚ ਸ਼ਾਮਿਲ ਹੋਣਾ, ਮੈਂ ਸਮਝਦਾ ਪਠਾਨਕੋਟ ਨੂੰ ਇੱਕ ਬਹੁਤ ਵੱਡੀ ਜਿਹੜੀ ਹੈ ਸ਼ਤੀ ਪਹੁੰਚ।
ਦੱਸ ਦਈਏ, ਪਠਾਨਕੋਟ ਵਿਖੇ ਇੱਕ ਸਕੂਟਰ ਸਵਾਰ ਵਿਅਕਤੀ ਜੋ ਕਿ ਕਾਲੀ ਮਾਤਾ ਮੰਦਰ ਰੋਡ ਤੇ ਮੱਥਾ ਟੇਕਣ ਜਾ ਰਿਹਾ ਸੀ, ਉਸ ਨੂੰ ਇੱਕ ਪਿਕਅਪ ਟਰੱਕ ਨੇ ਜਿਹੜਾ ਹੈ ਟੱਕਰ ਮਾਰ ਦਿੱਤੀ ਹੈ ਤੇ ਇਸ ਹਾਦਸੇ ਵਿੱਚ ਪਟੇਲ ਚੌਂਕ ਨਿਵਾਸੀ ਅਤੇ ਸੀਨੀਅਰ ਭਾਜਪਾ ਨੇਤਾ ਵਿਸ਼ਵਾ ਮਹਾਜਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਪਿਕਅਪ ਟਰੱਕ ਦਾ ਡਰਾਈਵਰ ਜਿਹੜਾ ਹੈ ਮੌਕੇ ਤੇ ਗੱਡੀ ਛੱਡ ਕੇ ਫਰਾਰ ਹੋ ਗਿਆ ਹੈ। ਤੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਵਿਸ਼ਵਾ ਮਹਾਜਨ ਮੰਗਲਵਾਰ ਸਵੇਰੇ ਆਮ ਵਾਂਗ ਮੱਥਾ ਟੇਕਣ ਦੇ ਲਈ ਆਪਣੇ ਸਕੂਟਰ ਤੇ ਘਰੋਂ ਨਿਕਲਿਆ ਸੀ ਤੇ ਜਿਵੇਂ ਹੀ ਕਾਲੀ ਮਾਤਾ ਮੰਦਰ ਰੋਡ ਤੇ ਪਹੁੰਚਿਆ, ਅਚਾਨਕ ਉਸ ਨੂੰ ਪਿੱਛੇ ਤੋਂ ਆ ਰਹੇ ਇੱਕ ਪਿਕਅਪ ਨੇ ਟੱਕਰ ਮਾਰ ਦਿੱਤੀ ਤੇ ਉਹ ਸਕੂਟਰ ਤੋਂ ਡਿੱਗ ਪਿਆ ਤੇ ਗੰਭੀਰ ਸੱਟਾਂ ਲੱਗਣ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਅੱਜ ਸਵੇਰੇ ਤਕਰੀਬਨ ਪੰਜ ਸਾਢੇ ਪੰਜ ਵਜੇ ਸਾਡੇ ਬਹੁਤ ਹੀ ਨੇਕਦਿਲ ਇਨਸਾਨ, ਭਾਰਤੀ ਜਨਤਾ ਪਾਰਟੀ ਦੇ ਪ੍ਰਮੁੱਖ ਕਾਰਜਕਰਤਾ ਵਿਸ਼ਵਾ ਮਹਾਜਨ ਜੀ, ਜਿਨ੍ਹਾਂ ਦਾ ਐਕਸੀਡੈਂਟ ਹੋਣ ਨਾਲ ਉਹਨਾਂ ਦਾ ਮੌਕੇ ਤੇ ਦੇਹਾਂਤ ਹੋ ਗਿਆ। ਜਿੱਥੇ ਹੀ ਭਾਰਤੀ ਜਨਤਾ ਪਾਰਟੀ ਨੂੰ ਨੁਕਸਾਨ ਹੋਇਆ, ਇੱਕ ਬਹੁਤ ਹੀ ਉੱਘੇ ਤੌਰ ਤੇ ਵਪਾਰੀ ਸੀ ਜਿਹੜੇ ਉਹ ਪਠਾਨਕੋਟ ਦੇ, ਮਿਲਣਸਾਰ, ਹਰ ਇੱਕ ਨੂੰ ਮਿਲਣਾ, ਹਰ ਇੱਕ ਦੇ ਸੁੱਖ ਦੁੱਖ ਦੇ ਵਿੱਚ ਸ਼ਾਮਿਲ ਹੋਣਾ, ਮੈਂ ਸਮਝਦਾ ਪਠਾਨਕੋਟ ਨੂੰ ਇੱਕ ਬਹੁਤ ਵੱਡੀ ਜਿਹੜੀ ਹੈ ਇਹ ਸ਼ਕਤੀ ਪਹੁੰਚ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।